ਤੇ ਪਝੱਤਰ ਦੇ ਵਿੱਚ ਜਾ ਕੇ ਜਦੋਂ ਦਿੱਲੀ ਦਰਬਾਰ ਨੇ ਐਮਰਜੈਂਸੀ ਲਾਈ, ਉਹ ਸਾਰੇ ਇੰਡੀਆ ਦੇ ਲੋਕਾਂ ਦੇ ਹੱਕ ਖੋਹਣ ਲਈ ਲਾਈ ਸੀਗੀ, ਤੇ ਉਸ ਵਕਤ ਸਿੱਖਾਂ ਨੇ ਸਾਰੇ ਇੰਡੀਆ ਦੇ ਲੋਕਾਂ ਦੇ ਲਈ ਮੋਰਚੇ 'ਚ ਸ਼ਮੂਲੀਅਤ ਕੀਤੀ ਤੇ ਸਭ ਤੋਂ ਮੋਹਰੀ ਰੋਲ ਅਦਾ ਕੀਤਾ। ਤੇ ਉਸ ਵਜ੍ਹਾ ਕਰਕੇ ਇੰਡੀਆ ਦੇ ਲੋਕਾਂ ਨੂੰ ਲੱਗਣ ਲੱਗ ਗਿਆ ਕਿ ਇੱਥੇ ਜਿਹੜਾ ਡੈਮੋਕ੍ਰੇਸੀ ਦੇ, ਲੋਕਤੰਤਰ ਦੇ ਮਖੌਟੇ ਵਾਲਾ ਇਹ ਹਿੰਦੂ ਰਾਜ ਹੈ, ਇਹਦੇ ਨਾਲੋਂ ਜਿਹੜਾ ਹਲੇਮੀ ਰਾਜ ਹੈ, ਖਾਲਸੇ ਦਾ ਰਾਜ ਹੈ, ਉਹ ਸ਼ਾਇਦ ਵਧੀਆ ਹੋਏ, ਜਿੱਥੇ ਆਜ਼ਾਦੀ, ਖੁਦ ਮੁਖਤਿਆਰੀ, ਬਰਾਬਰਤਾ, ਨਿਆਂ ਹੋਏ। ਕਿਉਂਕਿ ਸਿੱਖ ਉਸ ਵਕਤ ਜਿੰਨੇ ਵੀ ਇਹ ਦਿੱਲੀ ਸਰਕਾਰ ਦੇ ਨਿਤਾਣੇ, ਨਿਮਾਣੇ, ਕੁੱਟੇ ਹੋਏ ਲੋਕ ਸੀਗੇ, ਉਹਨਾਂ ਸਾਰਿਆਂ ਦੀ ਧਿਰ ਬਣ ਕੇ ਖੜ੍ਹੇ, ਜਿੱਦਾਂ ਅੱਜ ਪਿਛਲੇ ਸਮਿਆਂ 'ਚ ਕਿਸਾਨੀ ਐਜੀਟੇਸ਼ਨ ਵੇਲੇ ਖੜ੍ਹੇ ਹੋਏ। ਤੋ ਉਸ ਵਕਤ ਦਿੱਲੀ ਦਰਬਾਰ ਨੂੰ ਇਹ ਲੱਗਣ ਲੱਗ ਗਿਆ ਸੀਗਾ ਕਿ ਸਿੱਖਾਂ ਦਾ ਜਿਹੜਾ ਇੱਕ ਸੰਕਲਪ ਹੈ, ਇੱਕ ਅਸੂਲ ਹੈ, ਜਿਹੜਾ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਦਰਜ ਹੈ, ਬੇਗਮਪੁਰੇ ਵਰਗਾ ਸਮਾਜ ਬਣਾਉਣ ਦਾ ਜਾਂ ਹਲੇਮੀ ਰਾਜ ਬਣਾਉਣ ਦਾ, ਉਹ ਸੰਕਲਪ ਮੂਰਤੀਮਾਨ ਹੋ ਜਾਏਗਾ, ਉਹ ਲਾਗੂ ਹੋ ਜਾਏਗਾ ਇਸ ਧਰਤੀ ਦੇ ਉੱਤੇ, ਕਿਉਂਕਿ ਲੋਕਾਂ ਦੇ ਮਨ ਦੇ ਵਿੱਚ ਉਹਦੇ ਪ੍ਰਤੀ ਸ਼ਰਧਾ, ਸਤਿਕਾਰ ਬਣਨ ਲੱਗ ਗਿਆ ਸੀਗਾ। ਵੱਡੇ ਹਿੱਸੇ ਦੇ ਲੋਕ ਸਿੱਖਾਂ ਦੇ ਵਿੱਚੋਂ ਨਿਜਾਤ ਦਹਿੰਦਾ, ਭਾਵ ਗੁਲਾਮੀ ਤੋਂ ਮੁਕਤੀ ਦੇ ਦੇ ਦਾਤਿਆਂ ਦੇ ਰੂਪ ਸਿੱਖਾਂ ਨੂੰ ਦੇਖਣ ਲੱਗ ਗਏ ਸੀ। ਇਸ ਕਰਕੇ ਉਹਨਾਂ ਨੂੰ ਪਤਾ ਲੱਗ ਗਿਆ ਕਿ ਜੇ ਸਿੱਖਾਂ ਨੂੰ ਕਿਸੇ ਵੱਡੇ ਜੰਗ ਯੁੱਧ ਦੇ ਵਿੱਚ ਤੁਸੀਂ ਨਾ ਫਸਾਇਆ, ਇਹਨਾਂ ਨੂੰ ਕੋਈ ਗਹਿਰਾ ਮਾਨਸਿਕ ਮਨੋਵਿਗਿਆਨਕ ਜ਼ਖਮ ਨਾ ਦਿੱਤਾ, ਤਾਂ ਬਹੁਤ ਜਲਦੀ ਸਿੱਖ ਦਿੱਲੀ ਦੇ ਤਖਤ ਦੇ ਬਰਾਬਰ ਇੰਡੀਆ ਦੇ ਵਿੱਚ ਸਾਰੇ ਹੀ ਜੋ ਵੀ ਬਿਪਰ ਦੇ ਖਿਲਾਫ ਹੈ, ਜੋ ਕੇਂਦਰਵਾਦ ਦੇ ਖਿਲਾਫ ਹੈ, ਜੋ ਪੂੰਜੀਵਾਦ ਦੇ ਖਿਲਾਫ ਹੈ, ਉਹਨਾਂ ਸਾਰਿਆਂ ਦਾ ਧੁਰਾ ਬਣ ਜਾਣਗੇ।